ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ, ਕੱਲ੍ਹ ਦੀ ਗੱਲ ਆ, ਹਰਨੇਕ ਸਿੰਘ ਨੇਕੀ ਦੇ ਚਾਹੁਣ ਵਾਲੇ ਮੇਰੇ ਕੋਲ ਆ ਗਏ। ਬੜੇ ਸਤਿਕਾਰ ਨਾਲ ਬੈਠੇ ਰਹੇ, ਬੜਾ ਸਤਿਕਾਰ ਕੀਤਾ ਪਹਿਲਾਂ ਤਾਂ ਉਹਨਾਂ ਨੇ, ਪਰ ਗੱਲਾਂ ਕੁਛ ਹੋਰੇ ਕਰ ਗਏ। ਸਾਫ਼-ਸਾਫ਼ ਜੀ ਧਮਕੀ ਦੇ ਕੇ ਗਏ ਆ, ਮਿੱਠੀਆਂ ਮਿੱਠੀਆਂ ਜਿਹੀਆਂ ਗੱਲਾਂ ਮਾਰ ਕੇ, ਕਿ ਤੂੰ ਹਰਨੇਕ ਸਿੰਘ ਬਾਰੇ ਵੀਡੀਓ ਬਣਾਉਣੀਆਂ ਬੰਦ ਕਰ ਦੇ ਅਤੇ ਜਿਹੜੀਆਂ ਪੋਸਟਾਂ ਬਣਾਈਆਂ ਹੋਈਆਂ ਡਿਲੀਟ ਕਰ ਦੇ, ਕਿ ਜਿਹੜੇ ਬੰਦੇ ਤੇਰੇ ਨਾਲ ਖੜ੍ਹੇ ਆ ਨਾ, ਕਮੈਂਟ ਕਰਦੇ ਆ ਬਾਈ ਬਹੁਤ ਘੈਂਟ ਆ, ਬਹੁਤ ਘੈਂਟ ਆ, ਕਹਿੰਦਾ ਇਹਨਾਂ ਨੂੰ ਕਿਸੇ ਨੇ ਨਹੀਂ ਖੜ੍ਹਨਾ ਹੈਗਾ, ਤੈਨੂੰ ਆ ਸਮਝਾਉਣ ਆਏ ਆ, ਇਹ ਨਾ ਸੋਚੀਂ ਕਿ ਤੇਰੇ ਏਰੀਏ 'ਚ ਸਾਡੇ ਬੰਦੇ ਨਹੀਂ ਹੈ। ਕਹਿੰਦਾ ਬਹੁਤ ਬੰਦੇ, ਅਸੀਂ ਪੁੱਛ ਪੜਤਾਲ ਕੀਤੀ ਸੀ ਤੇਰੇ ਬਾਰੇ। ਕਹਿੰਦਾ ਸੋਧਾ ਲਾਉਣ ਨੂੰ ਤਾਂ ਅੱਜ ਵੀ ਲਾ ਜਾਂਦੇ, ਪਰ ਅਸੀਂ ਜਦ ਪੁੱਛ ਪੜਤਾਲ ਕੀਤੀ ਸਾਨੂੰ ਪਤਾ ਲੱਗਿਆ ਕਿ ਤੇਰੇ ਦੋ ਧੀਆਂ, ਗਰੀਬ ਪਰਿਵਾਰ ਦਾ ਤੂੰ, ਇਸ ਕਰਕੇ ਕਹਿੰਦਾ ਤੈਨੂੰ ਸਮਝਾਉਣ ਆਏ ਆ, ਵਧੀਆ ਰਹੂੰਗਾ, ਆਪਣਾ ਕੰਮਕਾਰ ਕਰ, ਇਹਨਾਂ ਚੀਜ਼ਾਂ 'ਚ ਨਾ ਪੈ, ਤੈਨੂੰ ਪਤਾ ਨਹੀਂ ਹੈ ਹਰਨੇਕ ਸਿੰਘ ਦੀ ਲੜਾਈ ਕੀ ਆ। ਕਮਾਲ ਹੈ ਹੋਇਆ, ਕਮਾਲ ਕਮਾਲ। ਇੰਨਾ ਕੁ ਪਤਾ ਲੱਗ ਗਿਆ ਕਿ ਹਰਨੇਕ ਦੀ ਦੁੱਖ ਦੀ ਰਗ 'ਤੇ ਹੱਥ ਰੱਖ ਹੋ ਗਿਆ ਜਿਹੜਾ ਮਰਨ ਮਰਾਣ ਤੱਕ ਚਲਾ ਗਿਆ। ਕਮਾਲ ਤਾਂ ਉਦੋਂ ਹੋਈ ਆ ਜਦੋਂ ਮੈਂ ਇਹ ਆਪਣੇ ਬੰਦਿਆਂ ਨੂੰ ਦੱਸੀ ਨਾ, ਆਪਣੇ ਮਿੱਤਰ ਸੱਜਣਾਂ ਨੂੰ, ਦੋ ਚਾਰ ਮਿੱਤਰ ਸੀ ਜਿਹੜੇ ਮੇਰੇ ਨਾਲ ਖੜ੍ਹੇ ਆ, ਜਾਂ ਬਾਕੀਆਂ ਨੂੰ ਦੱਸੀ ਨਾ ਤਾਂ ਸਾਫ਼-ਸਾਫ਼ ਕਹਿਣ ਲੱਗ ਗਏ, ਕਹਿੰਦੇ ਯਾਰ ਪੋਸਟਾਂ ਡਿਲੀਟ ਕਰ ਦੇ ਬਈ, ਉਹਦੀ ਬੜੀ ਪਹੁੰਚ ਆ ਬੜੀ ਦੂਰ ਤੱਕ, ਐਵੇਂ ਤੇਰਾ ਨੁਕਸਾਨ ਕਰੂੰਗੇ। ਅੱਛਾ, ਬੁਲਾਉਣੋਂ ਵੀ ਹਟ ਗਏ, ਫੋਨ ਚੱਕਣ 'ਤੇ ਵੀ ਹਟ ਗਏ ਉਹ ਬੰਦੇ। ਕਿੱਡਾ ਡਰ ਹੋਊਗਾ ਉਹਨਾਂ ਦੇ ਅੰਦਰ ਹਰਨੇਕ ਬਾਰੇ। ਲਾਹਨਤੀ ਉਹ, ਸ਼ੁਕਰ ਆ ਮੈਨੂੰ ਤੁਹਾਡੀ ਔਕਾਤ ਪਤਾ ਲੱਗ ਗਈ। ਰਹੀ ਗੱਲ ਪੋਸਟਾਂ ਦੀ, ਨਾ ਤਾਂ ਪੋਸਟਾਂ ਮੈਂ ਡਿਲੀਟ ਕਰਨੀਆਂ ਅਤੇ ਨਾ ਮੈਂ ਬੋਲਣ ਤੋਂ ਹਟਣਾ। ਅੱਛਾ, ਇੱਕ ਹੋਰ ਗੱਲ, ਕਹਿੰਦੇ ਜਿਹੜੇ ਸਰਦਾਰ ਆ ਉਹਨਾਂ ਨੇ ਤੈਨੂੰ ਮਾੜਾ ਚੰਗਾ ਬੋਲਣ ਲੱਗ ਜਾਣਾ ਕਿ ਤੂੰ ਤਾਂ ਨਾ ਕੇਸ ਰੱਖਿਓ ਨਾ ਦਾੜ੍ਹੀ ਰੱਖਿਓ, ਤੇਰਾ ਸਾਡੇ ਨਾਲ ਕਿਆ ਸੰਬੰਧ ਆ, ਕੇਸ ਦਾੜ੍ਹੀ ਤਾਂ ਉਹਨੇ ਰੱਖੀ ਉਹ ਹਰਨੇਕ ਨੇ। ਗੱਲ ਆਦਰ ਦੀ ਹੁੰਦੀ ਆ ਕਿ ਕਿਹੜਾ ਬੰਦਾ ਆਦਰ ਕਰਦਾ, ਕਿਹੜਾ ਨਹੀਂ ਕਰਦਾ, ਕਿਹਨੂੰ ਗੁਰੂ ਸਾਹਿਬ ਨਾਲ ਪਿਆਰ ਹੈ, ਕਿਹਨੂੰ ਨਹੀਂ ਹੈ। ਕਹਿੰਦਾ ਇਹ ਸਰਦਾਰਾਂ ਨੇ ਤੇਰੀ ਬਾਂਹ ਨਹੀਂ ਫੜਨੀ, ਤੇਰੇ ਲੋਕਾਂ ਨੇ ਤੈਨੂੰ ਛੱਡ ਜਾਣਾ, ਪਿੱਛੇ ਹਟ ਜਾ, ਨੁਕਸਾਨ ਕਰਵਾ ਬੈਠੂੰਗਾ ਆਪਣਾ। ਕਹਿ ਕੇ ਦੇਖ ਲਈ ਕਹਿੰਦਾ ਤੇ ਮੈਨੂੰ ਆ ਬਿਪਤਾ ਦੇਖਾ ਤੇਰੇ ਨਾਲ ਕੋਈ ਖੜਦਾ, ਕਿਸੇ ਨੇ ਨਹੀਂ ਕਹਿੰਦਾ ਖੜਨਾ, ਆਰਾਮ ਨਾਲ ਬਹਿ ਜਾ, ਐਵੇਂ ਕਿਤੇ ਝੱਗਾ ਚੌੜ ਕਰਾ ਕੇ ਬਹਿ ਜਾਊਂਗਾ। ਕਿੱਡੀ ਲਾਹਨਤ ਵਾਲੀ ਗੱਲ ਆ ਉਹਨਾਂ ਬੰਦਿਆਂ ਦੀ। ਸੀਗੇ ਤਾਂ ਸਰਦਾਰ ਉਹ ਵੀ ਬੰਦੇ, ਪਰ ਅੱਛਾ ਨੇਕੀ ਨਾਲ ਜੁੜੇ ਹੋਏ ਆ। ਕਹਿੰਦਾ ਪੰਜਾਬ 'ਚ ਬੜੇ ਬੰਦੇ ਉਹਦੇ, ਇੱਕ ਮਿੰਟ ਲਾਣਾ ਜਿੱਦਣ ਅਸੀਂ ਆਪਣੀ ਆਈ 'ਤੇ ਆ ਗਏ।
ਐਦਾਂ ਸਾਹ ਹਰਨੇਕ ਸਿੰਘ ਨੇਕੀ ਨੂੰ ਆਉਂਦੇ ਸੀ ਜਦੋਂ ਪੋਸਟਾਂ ਪਾਉਂਦਾ ਸੀ, ਤਾਂ ਧਮਕੀਆਂ ਦੇਣ ਲੱਗਾ। ਦੁੱਖ ਦੀ ਰਗ 'ਤੇ ਹੱਥ ਰੱਖ ਦਿੱਤਾ ਮੈਂ ਉਹਦੀ 'ਤੇ। ਗੱਲ ਸੁਣ ਲੈ ਮੇਰੀ, ਪੋਸਟਾਂ ਤਾਂ ਨਹੀਂ ਮੈਂ ਡਿਲੀਟ ਕਰਦਾ ਕਿਸੇ ਹਾਲ 'ਚ, ਨਾ ਮੈਂ ਬੋਲਣ ਤੋਂ ਹਟਣਾ। ਕੁਛ ਵੀ ਕਰ ਲੈ, ਜੋ ਤੇਰੇ ਤੋਂ ਹੁੰਦਾ ਕਰ ਲੈ, ਮੇਰੇ ਨਾਲ ਨਾ ਖੜ੍ਹੇ ਕੋਈ ਵੀ, ਮੈਨੂੰ ਲੋੜ ਨਹੀਂ। ਮੈਂ ਕਿਸੇ ਨੂੰ ਪੁੱਛ ਕੇ ਨਹੀਂ ਇਹ ਕੰਮ ਕਰਨ ਲੱਗਾ, ਨਾ ਮੈਂ ਕਿਸੇ ਦੀ ਰਾਏ ਲੈ ਕੇ ਕੀਤਾ ਇਹ ਕੰਮ। ਮੇਰੇ ਅੰਦਰ ਦਰਦ ਹੈ, ਮੈਂ ਤਾਂ ਕੀਤਾ। ਰਹੀ ਗੱਲ ਵੀ ਮੇਰਾ ਸਰਦਾਰਾਂ ਨਾਲ ਜਾਂ ਕਿਸੇ ਨਾਲ ਸੰਬੰਧ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਨਾਲ ਸੰਬੰਧ ਨਹੀਂ ਹੈ, ਤਾਂ ਇਹਦੀ ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ। ਜਿਹੜੇ ਪੰਜਵੇਂ ਗੁਰੂ ਅਰਜਨ ਦੇਵ ਜੀ ਸੀ ਨਾ ਪਾਤਸ਼ਾਹ, ਉਹਨਾਂ ਦੀ ਬੜੇ ਹੀ ਚਾਹੁਣ ਵਾਲੇ ਚਹੇਤੇ ਸੀ ਸਾਈਂ ਮੀਆਂ ਮੀਰ ਜੀ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਨੀਂਹ ਪੱਥਰ ਰੱਖਿਆ। ਪਤਾ ਹੋਣਾ ਤੈਨੂੰ, ਬਹੁਤ ਭਾਈਚਾਰਾ ਸੀ ਉਹਨਾਂ ਦੋਹਾਂ ਵਿੱਚ, ਗੁਰੂ ਅਰਜਨ ਦੇਵ ਜੀ ਵਿੱਚ ਅਤੇ ਸਾਈਂ ਮੀਆਂ ਮੀਰ ਜੀ ਵਿੱਚ। ਸਾਈਂ ਮੀਆਂ ਮੀਰ ਦੇ ਇੱਕ ਹੱਥ 'ਤੇ ਸੱਤ ਸੌ ਛਿਆਸੀ, ਇੱਕ ਹੱਥ 'ਤੇ ਰਾਮ ਲਿਖਿਆ ਹੋਇਆ ਸੀ। ਬਾਈ ਉਹ ਕੁਛ ਮੇਰੇ ਲਿਖਿਆ ਹੋਇਆ, ਇੱਕ ਹੱਥ 'ਤੇ ਸੱਤ ਸੌ ਛਿਆਸੀ, ਇੱਕ ਹੱਥ 'ਤੇ ਰਾਮ ਲਿਖਿਆ ਹੋਇਆ। ਕਿੱਦਾਂ ਕਹਿ ਸਕਦਾ ਕੋਈ ਵੀ ਮੇਰਾ ਉੱਥੇ ਸੰਬੰਧ ਨਹੀਂ ਹੈ? ਮੇਰਾ ਉਸ ਗੁਰੂ ਘਰ 'ਚ ਬਹੁਤ ਬੜਾ ਸੰਬੰਧ ਆ। ਸਮਝ ਲੱਗੀ? ਹੱਦ ਉਦੋਂ ਹੀ ਹੋਈ ਹੈ ਜਦ ਇਹ ਬੰਦੇ ਮੇਰੇ ਨਾਲ ਦੇ ਜਾਂ ਮੈਨੂੰ ਹੋਰ ਬੰਦੇ ਜਿਹੜੇ ਉਹ ਕਰਨ ਲੱਗ ਗਏ, ਉਹ ਬਈ ਹਟ ਜਾ ਹਟ ਜਾ, ਇਹ ਬਹੁਤ ਕੰਮ ਵੱਧ ਜਾਣਾ ਤੇਰਾ। ਲਾਹਨਤ ਮਹਿਸੂਸ ਕਰੋ ਤੁਸੀਂ, ਲਾਹਨਤ। ਮੈਂ ਅਕਸਰ ਸੋਚਦਾ ਸੀ ਯਾਰ ਸਾਡੇ ਹਿੰਦੁਸਤਾਨ ਅਤੇ ਵਿਦੇਸ਼ਾਂ ਵਿੱਚ ਕਿੰਨਾ ਫਰਕ ਹੈ। ਉੱਥੇ ਦੇ ਲੋਕ ਬਹੁਤਾ ਰੱਬ ਨੂੰ ਮੰਨਦੇ ਨਹੀਂ ਅਤੇ ਉਹ ਫਿਰ ਵੀ ਸੁਖੀ ਹੈ। ਇੱਥੇ ਕਿੰਨੀ ਸ਼ਰਧਾ, ਕਿੰਨੇ ਲੋਕ ਪਾਠ ਪੂਜਾ ਐਰਾ ਵਗੈਰਾ ਕਰਦੇ ਨੇ, ਫਿਰ ਵੀ ਦੁਖੀ। ਫਰਕ ਇਹੀ ਹੈ ਕਿ ਇਮਾਨਦਾਰੀ, ਉਹ ਇਮਾਨਦਾਰ ਬਹੁਤ ਆ। ਸਾਡੇ ਇੱਥੇ ਕਰਦੇ ਹੈ ਰੱਬ ਦੇ ਪ੍ਰਤੀ ਸਿਰਫ ਦਿਖਾਵੇ ਲਈ, ਅੰਦਰੋਂ ਗਤੀ ਕਿਸੇ ਨੂੰ ਕੋਈ ਮਤਲਬ ਨਹੀਂ ਹੈ ਰੱਬ ਨੂੰ। ਬਹੁਤ ਬੰਦੇ ਇੱਦਾਂ ਦੇ। ਮੈਂ ਕਿਹਾ ਸ਼ੇਅਰ ਜ਼ਰੂਰ ਕਰਨੀ ਚਾਹੀਦੀ ਹੈ, ਹੈ ਨਾ, ਅਤੇ ਤੁਹਾਡੇ ਨਾਲ ਸ਼ੇਅਰ ਕਰਤੀ ਗੱਲ। ਡਰਦਾ ਨਹੀਂ ਬਈ ਕਦੇ ਵੀ, ਨਾ ਪਿੱਛੇ ਹਟਦਾ। ਰਹੀ ਗੱਲ ਮਰਨ ਮਰਾਉਣ ਦੀ, ਜਿਹਨੇ ਕੁਛ ਕਰਨਾ ਉਹ ਕਰ ਲਵੇ, ਸ਼ਰੇਆਮ ਕਰ ਲਵੇ, ਪਰ ਕਰਿਓ ਸ਼ਰੇਆਮ ਹੀ, ਸਾਲੇ ਪਿੱਠ ਪਿੱਛੇ ਨਾ ਕਰਕੇ ਜਾਇਓ। ਮੇਰੇ ਪਰਿਵਾਰ ਦੀ ਟੈਨਸ਼ਨ ਨਾ ਲਓ, ਜਿਹਨੇ ਦੁਨੀਆ 'ਚ ਭੇਜਿਆ ਉਹ ਆਪੇ ਗੁਰੂ ਰਾਖਾ, ਆਪੇ ਰੱਖ ਜਾਂ ਰਾਖੀ ਕਰਦਾ। ਉਹਨੇ ਮੇਰੀ ਵੀ ਕਰਦਾ ਅਤੇ ਮੇਰੇ ਬੱਚਿਆਂ ਦੀ ਵੀ ਆਪੇ ਕਰੂਗਾ। ਧੰਨਵਾਦ ਜੀ ਸਾਰਿਆਂ ਦਾ, ਮਿਹਰਬਾਨੀ।